ਐਨ ਕਰਕੇ ਇੱਧਰ ਨੂੰ ਲੰਘਦਾ ਜਾਇਆ ਕਰੂ। ਇੱਥੇ ਬੂਟੀ ਨੇ ਵੀ ਐਨ
ਫਿਰ ਵੀ ਲੰਘਿਆ ਜਾਂਦਾ ਕਿਉਂਕਿ ਪਾਣੀ ਉੱਪਰ ਤੇ ਢੱਕ ਜਾਂਦਾ। ਤੇ ਆਹ ਖੰਭਿਆਂ ਦਾ ਕਰਕੇ ਜਿਹੜੀ ਆਹ ਬੂਟੀ ਹੈ ਇੱਥੇ ਰੁਕੀ ਹੋਈ ਹੈ, ਤੇ ਨਹੀਂ ਇਹ ਇਹ ਵੀ ਸਾਰਾ ਰਸਤਾ ਇਹਨੇ ਬਲੌਕ ਕਰ ਦੇਣਾ ਸੀਗਾ। ਆਹ ਬੂਟੀ ਨੇ ਸਾਰਾ ਰਸਤਾ ਬੰਦ ਕਰ ਦੇਣਾ, ਖੰਭੇ ਲਾਏ ਕਰਕੇ ਇਹਨੂੰ ਇਹ ਰੁਕੀ ਹੋਈ ਹੈ। ਤੇ ਪਿੱਛੇ ਤੋਂ ਧੱਕਾ ਪੈ ਗਿਆ, ਪਿੱਛੇ ਧੱਕਾ ਪੈ ਰਿਹਾ, ਹੁਣ ਪਿੱਛੋਂ ਰਸਤਾ ਦੂਸਰਾ ਬੰਦ ਹੋ ਗਿਆ ਤੇ ਇਹ ਵੀ ਬੰਦ ਹੋ ਜਾਣਾ, ਕਿਉਂਕਿ ਚੱਕਿਆ ਚੱਕੀ ਵੀ ਨਹੀਂ ਜਾਂਦੀ, ਫਸੀ ਹੋਈ ਹੈ। ਇਹਦਾ ਬਹੁਤ ਵੱਡਾ ਨੁਕਸਾਨ ਆ ਸਾਰਿਆਂ ਨੂੰ। ਬਾਕੀ ਇਹਦੇ ਜਦੋਂ ਕੱਲਾ ਪਾਣੀ ਦੂਸਰਾ ਰਹਿ ਜੇ, ਸੀਵਰੇਜ ਦਾ ਰਹਿ ਜੇ ਜਾਂ ਫੈਕਟਰੀਆਂ ਦਾ ਕਾਲਾ ਗੰਦਾ ਪਾਣੀ ਪੈ ਰਿਹਾ, ਉਦੋਂ ਫਿਰ ਇੱਥੇ ਮੁਸ਼ਕ ਮਾਰਦਾ, ਇੱਥੋਂ ਲੰਘ ਨਹੀਂ ਹੁੰਦਾ। ਜਾਣੀ ਇੱਕ ਕਿਲੋਮੀਟਰ ਪਿੱਛੋਂ ਮੁਸ਼ਕ ਮਾਰਨ ਲੱਗ ਜਾਂਦਾ। ਇਹੀ ਬੇਨਤੀ ਹੈ ਸਾਡੀ ਕਿ ਇਹਨੂੰ ਜ਼ਰੂਰ ਸਾਫ਼ ਕਰਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਈ ਜਗਸੀਰ ਸਿੰਘ ਖਾਲਸਾ, ਬੀਕੇ ਖੋਸਾ ਸੀਨੀਅਰ ਮੀਤ ਪ੍ਰਧਾਨ ਮੋਗਾ। ਅਸੀਂ ਅੱਜ ਆਪਣੇ ਪਿੰਡ ਦੀ ਡਰੇਨ ਤੇ ਖੜੇ ਹਾਂ। ਇਹ ਰਸਤਾ ਸਟੇਡੀਅਮ ਵਾਲਾ ਰਾਹ ਵੱਜਦਾ, ਨਸੂੜੇ ਵਾਲੀ ਪਹੀ ਵੀ ਵੱਜਦੀ ਹੈ ਜਿਹੜੀ ਬਹੁਤ ਪੁਰਾਣਾ ਨਸੂੜਾ ਇੱਥੇ। ਔਰ ਪਿਛਲੇ ਸਾਲ ਤਾਂ ਗੌਰਮੈਂਟ ਨੇ ਸਾਫ਼ ਕਰਾਤੀ ਸੀ ਡਰੇਨ। ਪੱਤਰਕਾਰ ਸਾਹਿਬ ਦਿਖਾਉਣਗੇ ਤੁਹਾਨੂੰ ਵੀ ਇਹ ਸਾਰੀ ਬੂਟੀ ਨਾਲ ਭਰੀ ਪਈ ਹੈ। ਔਰ ਰਾਹਗੀਰਾਂ ਨੂੰ ਰਸਤਾ ਵੀ ਦੇਖੋ ਤੁਸੀਂ ਕਿੱਦਾਂ ਟਰੈਕਟਰਾਂ ਦੇ ਵਿੱਚ ਹੀ ਲੋਕ ਲੰਘਦੇ ਆ, ਕਿਉਂਕਿ ਉੱਦਾਂ ਰਸਤਾ ਹੀ ਹੈ ਨਹੀਂਗਾ, ਤੁਰ ਕੇ ਨਹੀਂ ਜਾ ਸਕਦਾ ਕੋਈ, ਕਿਉਂਕਿ ਮੁਸ਼ਕ ਮਾਰਦਾ, ਵਿੱਚ ਫੈਕਟਰੀਆਂ ਦਾ ਗੰਦਾ ਪਾਣੀ ਪੈ ਰਿਹਾ ਇਹਦੇ ਵਿੱਚ, ਔਰ ਪਿੰਡਾਂ ਦੀ ਸੀਵਰੇਜ ਵੀ ਇਹਦੇ 'ਚ ਹੀ ਪੈਂਦੀ ਹੈ। ਔਰ ਤੁਰ ਕੇ ਜੇ ਇੱਕ ਦੋ ਵਾਰੀ ਲੰਘਾਂਗੇ ਤਾਂ ਪੈਰਾਂ ਤੇ ਖੁਰਕ ਹੋਣ ਲੱਗ ਜਾਂਦੀ ਹੈ, ਜੋ ਬਿਮਾਰੀਆਂ ਨੂੰ ਸੱਦਾ ਦੇ ਰਹੀ ਹੈ। ਤੇ ਜਿਹੜਾ ਕੋਈ ਰਸਤੇ ਜਾਂਦਾ, ਦੋ ਤਿੰਨ ਵਾਰੀ ਮੋਟਰਾਂ ਦੇ ਗੇੜਾ ਲਾਉਣਾ ਪੈਂਦਾ, ਕੋਈ ਰਾਤ ਦੀ ਵਾਰੀ, ਕਿਸੇ ਦੀ ਦਿਨ ਦੀ ਵਾਰੀ ਹੈ, ਔਰ ਟਰੈਕਟਰ ਲੈ ਕੇ ਜਾਂਦੇ ਆ, ਤੁਰ ਕੇ ਨਹੀਂ ਲੰਘ ਸਕਦਾ ਕੋਈ। ਔਰ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਦੀ ਪਿਛਲੇ ਸਾਲ ਵਾਂਗੂ ਇਹਦੀ ਸਫਾਈ ਕਰਾਈ ਜਾਵੇ, ਕਿਉਂਕਿ ਜੇਸੀਬੀ ਮਸ਼ੀਨਾਂ ਸਾਫ਼ ਕਰਨਗੀਆਂ। ਜੇ ਆਪਾਂ ਕਹੀਏ ਮਨਰੇਗਾ ਜਾਂ ਕੋਈ ਹੋਰ ਬੰਦੇ ਕਰਨਗੇ, ਬੰਦਿਆਂ ਦੇ ਵੱਸ ਦੀ ਗੱਲ ਨਹੀਂ ਇਹ, ਕਿਉਂਕਿ ਬਹੁਤ ਜ਼ਿਆਦਾ ਆ। ਮੂਹਰੇ ਮੀਂਹਾਂ ਦਾ ਮੌਸਮ ਹੈ, ਸਾਉਣ ਚੜ੍ਹ ਰਿਹਾ, ਬਰਸਾਤਾਂ ਆਉਣਗੀਆਂ, ਔਰ ਜੇ ਜ਼ਿਆਦਾ ਮੀਂਹ ਪੈ ਗਿਆ ਤਾਂ ਪਿੰਡਾਂ ਨੂੰ ਮਾਰ ਪਊਗੀ, ਇਹਦੀ ਫਸਲਾਂ ਵੀ ਮਰਨਗੀਆਂ ਕਿ ਉਹ ਪਿੰਡ ਵੀ ਡੁੱਬਣਗੇ। ਔਰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਭਾਈ ਇਹਦੀ ਸਫਾਈ ਕਰਾਈ ਜਾਵੇ। ਔਰ ਇੱਥੋਂ ਜਾਨਵਰ ਉੱਡ ਕੇ ਆਪਣੇ ਖੇਤਾਂ 'ਚ ਜਾਂਦੇ ਆ, ਵਿੱਚ ਬੱਤਖਾਈਆਂ ਰਹਿੰਦੀਆਂ, ਉਹ ਸਾਰਾ ਝੋਨਾ ਪੱਟਦੀਆਂ, ਕਿਉਂਕਿ ਜ਼ਿਮੀਂਦਾਰ ਦਾ ਚੂਹੇ ਤੋਂ ਲਾ ਕੇ ਸਰਕਾਰਾਂ ਤੱਕ ਬੈਰੀ ਬਣੇ ਹੋਏ ਆ। ਉਹ ਸਾਰਾ ਝੋਨਾ ਪੱਟਦੀਆਂ। ਸਾਨੂੰ ਪੰਜ ਦਿਨ ਹੋ ਗਏ ਝੋਨਾ ਲਾਈ ਜਾਂਦੇ ਨੂੰ, ਉਹੀ ਨਹੀਂ ਲੱਗਿਆ। ਦਿਨੇ ਲਾ ਕੇ ਜਾਂਦੇ, ਰਾਤ ਨੂੰ ਪੱਟ ਜਾਂਦੀਆਂ ਉਹ। ਉਹ ਫੇਰ ਝੋਨਾ ਹਰਾ ਰਹਿ ਜਾਂਦਾ। ਉਹ ਫੇਰ ਕਹਿੰਦੇ ਝੋਨਾ ਹਰਾ ਤੁਹਾਡਾ, ਕਿਉਂਕਿ ਦਾਣਾ ਹਰਾ ਰਹਿਣਾ ਜਿਹੜਾ ਪੰਦਰਾਂ ਦਿਨ ਮਗਰੋਂ ਲੱਗਿਆ, ਕਿਉਂਕਿ ਜਿਹੜੇ ਖਰੀਦਦਾਰ ਆ ਉਹਨਾਂ ਨੂੰ ਪਤਾ ਨਹੀਂ ਵੀ ਮੁਸੀਬਤ ਕੀ ਹੈ ਜ਼ਿਮੀਂਦਾਰਾਂ ਦੀ। ਔਰ ਜਿਹਦੀ ਸਫਾਈ ਕਰਾਈ ਜਾਵੇ, ਵਿਚਲੇ ਜਿਹੜੇ ਜਾਨਵਰ ਆ ਉਹ ਵਿੱਚ ਨਾ ਰਹਿਣ ਔਰ ਬਾਹਰ ਦਿਸਣ ਤਾਂ ਬੰਦੇ ਉਡਾਏ ਜਾਂਦੇ ਜਾਂ ਕੋਈ ਪਟਾਕੇ ਪਟੂਕੇ ਪਾ ਕੇ ਤੇ ਉੱਡ ਜਾਣ ਉਹ, ਪਰ ਵਿੱਚ ਜਦੋਂ ਲੁੱਕ ਜਾਂਦੇ ਦਿਸਦੇ ਹੀ ਨਹੀਂਗੇ। ਇਹ ਸਭ ਤੋਂ ਵੱਡੀ ਸਮੱਸਿਆ ਸਾਡੀ, ਕਿਉਂਕਿ ਇਹਦਾ ਜ਼ਰੂਰ ਸਫਾਈ ਕਰਾਈ ਜਾਵੇ। ਪੁਰਜੋਰ ਬੇਨਤੀ ਕਰਦੇ ਹਾਂ ਬੀਕੇਯੂ ਖੋਸਾ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।